ਮੰਡਲ ਦਾ ਪ੍ਰਧਾਨ, ਜ਼ਿਲ੍ਹੇ ਦਾ ਪ੍ਰਧਾਨ, ਪ੍ਰਦੇਸ਼ ਦਾ ਅਧਿਅਕਸ਼, ਈਵਨ ਰਾਸ਼ਟਰੀ ਅਧਿਅਕਸ਼ ਬਣ ਸਕਦਾ। ਸਾਡੇ ਕੋਲ ਕਈ ਐਸੀਆਂ ਮਿਸਾਲਾਂ ਹੈ। ਅੱਜ ਉਸੇ ਦ੍ਰਿਸ਼ਟੀ ਦੇ ਨਾਲ ਕਾਦੀਆਂ ਵਿਧਾਨ ਸਭਾ ਦੇ ਦੋ ਮੰਡਲ, ਕਾਦੀਆਂ ਮੰਡਲ ਔਰ ਕਾਹਨੂੰਵਾਨ ਮੰਡਲ ਦਾ ਚੁਣਾਵ ਹੋਇਆ ਔਰ ਜਿਸ ਤਰੀਕੇ ਦਾ ਜੋਸ਼ ਮੈਨੂੰ ਇਸ ਕਾਰਜਕ੍ਰਮ ਦੇ ਅੰਦਰ ਵੇਖਣ ਨੂੰ ਮਿਲਿਆ, ਮੇਰੇ ਨਾਲ ਸਾਡੇ ਜ਼ਿਲ੍ਹੇ ਦੇ ਅਧਿਅਕਸ਼ ਆਦਰਨੀਯ ਸ਼ਿਵਬੀਰ ਰਾਜਨ ਜੀ, ਉਪਾਧਿਅਕਸ਼ ਸਾਡੀ ਭੈਣ ਕੁਲਵਿੰਦਰ ਜੀ ਔਰ ਹੋਰ ਕਾਰਜਕਰਤਾ ਵੀ ਸਾਰੇ ਮੌਜੂਦ ਸੀ। ਮਨ ਬੜਾ ਪ੍ਰਸੰਨ ਹੋਇਆ ਕਿ ਪਾਰਟੀ ਜਿਸ ਤਰੀਕੇ ਦੇ ਨਾਲ ਇੱਕ ਨਵੀਂ ਅਧਿਅਕਸ਼ ਦੀ ਚੋਣ ਨੂੰ ਲੈ ਕੇ ਖੜੀ ਹੈ, ਐਸਾ ਲੱਗਦਾ ਹੈ ਕਿ ਆਉਣ ਵਾਲਾ ਸਮੇਂ ਭਾਰਤੀ ਜਨਤਾ ਪਾਰਟੀ ਦਾ ਹੈ। ਅਸੀਂ ਕਾਦੀਆਂ ਮੰਡਲ ਦੇ ਅੰਦਰ ਗੁਲਸ਼ਨ ਵਰਮਾ ਜੀ ਅੱਜ ਅਧਿਅਕਸ਼ ਚੁਣੇ ਗਏ ਹੈ ਸਰਬਸੰਮਤੀ ਦੇ ਨਾਲ, ਉਹਨਾਂ ਦੀ ਤਾਜਪੋਸ਼ੀ ਦਾ ਕਾਰਜਕ੍ਰਮ ਕੀਤਾ ਹੈ ਔਰ ਉਹਦੇ ਬਾਅਦ ਕਾਹਨੂੰਵਾਨ ਮੰਡਲ ਦੇ ਵਿੱਚ ਅਰਜੁਨ ਸਿੰਘ ਚਿੱਬ ਤੋਂ ਉਹ ਮੰਡਲ ਅਧਿਅਕਸ਼ ਸਰਬਸੰਮਤੀ ਦੇ ਨਾਲ ਚੁਣੇ ਗਏ ਹੈ, ਉਹਨਾਂ ਦੀ ਤਾਜਪੋਸ਼ੀ ਦਾ ਕਾਰਜਕ੍ਰਮ ਵੀ ਅੱਜ ਅਸੀਂ ਇੱਥੇ ਕੀਤਾ। ਕਾਹਨੂੰਵਾਨ ਦੇ ਵਿੱਚ ਵੱਖਰਾ ਕਾਰਜਕ੍ਰਮ ਵੀ ਕਰਾਂਗੇ, ਲੇਕਿਨ ਸਭ ਕਾਰਜਕਰਤਾ ਨੇ ਨਾ ਕੇਵਲ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਬਲਕਿ ਉਹਨਾਂ ਦਾ ਪੂਰਨ ਸਹਿਯੋਗ ਕਰਨ ਦਾ ਆਸ਼ਵਾਸਨ ਦਿੱਤਾ ਹੈ। ਦੇਖੀਏ, ਮੇਰੀ ਗੱਲ ਸੁਣੋ, ਭਾਰਤੀ ਜਨਤਾ ਪਾਰਟੀ, ਮੈਂ ਪਹਿਲੇ ਸ਼ੁਰੂਆਤ ਹੀ ਇੱਥੋਂ ਕੀਤੀ, ਕਾਰਜਕਰਤਾ ਦੀ ਪਾਰਟੀ ਹੈ। ਇੱਥੇ ਪਾਰਟੀ ਵਿਧਾਇਕ ਬਣਾਉਂਦੀ ਹੈ, ਐਮਐਲਏ ਪਾਰਟੀ ਨਹੀਂ ਬਣਾਉਂਦਾ ਇੱਥੇ। ਸੋ ਜਿਸ ਨੂੰ ਵੀ ਪਾਰਟੀ ਟਿਕਟ ਦੇਗੀ, ਉਹਦੇ ਮਗਰ ਲੱਗ ਕੇ ਜਿਹੜੇ ਸਾਰੇ ਕਾਰਜਕਰਤਾ ਇਕਜੁੱਟ ਹੋ ਕੇ ਕੰਮ ਕਰਨਗੇ ਔਰ ਉਹਨੂੰ ਵਿਜੇਈ ਬਣਾਉਣ ਦਾ ਪ੍ਰਯਾਸ ਕਰਨਗੇ। ਔਰ ਮੈਨੂੰ ਪੂਰਨ ਆਸ਼ਾ ਹੈ ਕਿ ਜਿਸ ਤਰੀਕੇ ਦਾ ਮਾਹੌਲ ਪੰਜਾਬ ਦੇ ਵਿੱਚ ਵੀ ਬਦਲ ਰਿਹਾ, ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ, 2027 ਦੇ ਵਿੱਚ ਨਿਸ਼ਚੈ ਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਬਣੇਗੀ।
ਤੋਂ ਸਭ ਤੋਂ ਪਹਿਲਾਂ ਤੇ ਮੈਂ ਦੋਨਾਂ ਮੰਡਲ ਪ੍ਰਧਾਨਾਂ ਨੂੰ ਆਪਣੇ ਵੱਲੋਂ ਬਹੁਤ-ਬਹੁਤ ਵਧਾਈ ਦੇਣਾ। ਭਾਰਤੀ ਜਨਤਾ ਪਾਰਟੀ, ਜਿਵੇਂ ਵਾਸੂਦੇਵਾ ਜੀ ਨੇ ਦੱਸਿਆ, ਇੱਕ ਕਾਡਰ ਬੇਸਡ ਪਾਰਟੀ ਹੈ। ਸਾਡੇ ਵਿੱਚ ਕੋਈ ਵੀ ਪ੍ਰਧਾਨਗੀ ਕਿਸੇ ਇਹ ਪਰਿਵਾਰਵਾਦ ਨਹੀਂਗਾ ਵੀ ਇੱਕੋ ਹੀ ਪ੍ਰਧਾਨ 20 ਸਾਲ ਚੱਲ ਗਿਆ, 15 ਸਾਲ ਚੱਲ ਗਿਆ। ਹਰ 3 ਸਾਲ ਦੇ ਬਾਅਦ ਭਾਰਤੀ ਜਨਤਾ ਪਾਰਟੀ ਜਿਹੜਾ ਸੰਗਠਨ ਆ, ਉਹਦੇ ਚੁਣਾਵ ਹੁੰਦੇ ਆ। ਬੂਥ ਪ੍ਰਧਾਨ ਤੋਂ ਲੈ ਕੇ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ, ਸਟੇਟ ਪ੍ਰੈਜ਼ੀਡੈਂਟ, ਨੈਸ਼ਨਲ ਪ੍ਰੈਜ਼ੀਡੈਂਟ ਤੱਕ ਜਿਹੜਾ ਹਰ 3 ਸਾਲ ਬਾਅਦ ਚੁਣਿਆ ਜਾਂਦਾ। 3 ਸਾਲ ਦੀ ਟੈਨਿਓਰ ਹੁੰਦੀ ਆ ਹਰ ਇੱਕ ਦੀ। ਉਸੇ ਹੀ ਸੰਦਰਭ ਦੇ ਵਿੱਚ ਅੱਜ ਅਸੀਂ ਸਾਡੇ ਵਾਸੂਦੇਵਾ ਜੀ ਜਿਹੜੇ ਚੋਣ ਅਧਿਕਾਰੀ ਆ ਜ਼ਿਲ੍ਹੇ ਦੇ, ਉਹ ਇੱਥੇ ਪਹੁੰਚੇ ਆ ਤੇ ਨਵੇਂ ਮੰਡਲ ਪ੍ਰਧਾਨਾਂ ਦੀ ਚੋਣ ਹੋਈ ਆ। ਆਸ ਕਰਦੇ ਆ ਕਿ ਨਵੇਂ ਮੰਡਲ ਪ੍ਰਧਾਨ ਸਾਰਿਆਂ ਨੂੰ ਨਾਲ ਲੈ ਕੇ ਚੱਲ ਕੇ ਤੇ ਜਿਹੜੀਆਂ ਖਾਸ ਕਰਕੇ ਸੈਂਟਰ ਸਰਕਾਰ ਦੀਆਂ ਸੁਵਿਧਾਵਾਂ ਵਾ, ਜਿਹੜੀਆਂ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਲੋਕਾਂ ਤੱਕ ਨਹੀਂ ਪਹੁੰਚ ਰਹੀਆਂ, ਇਹ ਦਿਨ ਇੱਕ ਰਾਤ ਕਰਕੇ ਉਹ ਜਿਹੜੀਆਂ ਸੁਵਿਧਾਵਾਂ ਆਮ ਜਨਮਾਨਸ ਤੱਕ ਪਹੁੰਚਾਉਣ।
ਦੇਖੋ ਜੀ, ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਿ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੇਰੇ ਤੇ ਇਹ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ। ਆਪਣੇ ਵੱਲੋਂ ਪੂਰੇ ਪ੍ਰਯਾਸ ਹੋਣਗੇ, ਜਿੱਥੇ ਜਿੱਥੇ ਕਮੀਆਂ ਰਹਿ ਗਈਆਂ, ਜਿਹੜੇ ਮਿੱਤਰ ਸਾਡੇ, ਜਿਹੜੇ ਭਰਾ ਸਾਡੇ ਸਾਡੇ ਤੋਂ ਨਾਰਾਜ਼ ਨੇ ਇੱਕ ਦੂਜੇ ਦੇ ਨਾਲ ਨਾ, ਉਹਨਾਂ ਨੂੰ ਇਕੱਠਿਆਂ ਕੀਤਾ ਸਾਰਿਆਂ ਨੂੰ। ਵੱਡੀ ਤੇ ਸਾਡੀ ਮੁਸ਼ਕਲ ਜਿਹੜੀ ਇਹ ਵਾਲੀ ਹੈ ਕਿ ਆਪਾਂ ਸਾਰਿਆਂ ਨੂੰ ਇਕੱਠਿਆਂ ਕਰਨਾ। ਇਕੱਠਿਆਂ ਕਰਨ ਤੋਂ ਬਾਅਦ ਸਾਨੂੰ ਜੋ ਪਾਰਟੀ ਦੇ ਆਦੇਸ਼ ਆਣਗੇ, ਅਸੀਂ ਉਹਦੇ ਤੇ ਪੂਰਾ ਕੰਮ ਕਰਾਂਗੇ।
ਔਰ ਸਾਡੇ ਜ਼ਿਲ੍ਹੇ ਦੇ ਆਰਓ ਸ਼੍ਰੀਮਾਨ ਅਨਿਲ ਵਾਸੂਦੇਵਾ ਜੀ, ਕਾਹਨੂੰਵਾਨ ਤੋਂ ਮੰਡਲ ਪ੍ਰਧਾਨ ਆਏ ਨੇ ਸਾਡੇ, ਭੈਣੀ ਮੀਆਂ ਖਾਨ ਤੋਂ ਮੰਡਲ ਪ੍ਰਧਾਨ। ਅੱਜ ਦਾ ਬਹੁਤ ਸਾਥੀਓ, ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਆ ਜਿਹਦੇ ਵਿੱਚ ਔਰ ਕਿਸੇ ਪਾਰਟੀ 'ਚ, ਹਰ ਪਾਰਟੀ 'ਚ ਪਰਿਵਾਰਵਾਦ ਆ। ਸਾਡੀ ਪਾਰਟੀ 'ਚ ਕੋਈ ਵੀ ਆਪਣੀ ਮਿਹਨਤ ਨਾਲ ਕਿਸੇ ਵੀ ਉੱਚ ਸਥਾਨ ਤੇ ਪਹੁੰਚ ਸਕਦਾ ਵਾ। ਖਾਸੀਅਤ ਆ। ਤੁਸੀਂ ਦੇਖੋ, ਜਿੰਨੇ ਵੀ ਪੂਰਵ ਮੰਡਲ ਪ੍ਰਧਾਨ ਬਣੇ, ਚਾਹੇ ਜੋਗਿੰਦਰ ਭੁੱਟੋ ਜੀ ਬਣੇ, ਚਾਹੇ ਮੈਂ ਬਣਿਆ, ਚਾਹੇ ਪੰਡਤ ਅਸ਼ੋਕ ਜੀ ਬਣੇ, ਮਤਲਬ ਇਸ ਤਰ੍ਹਾਂ ਹੀ ਕੋਈ ਵੀ ਐਮਐਲਏ ਨਹੀਂ ਸੀਗਾ, ਕਿਸੇ ਦਾ ਵੀ ਪਿਤਾ ਜੀ ਕਿਤੇ ਵੀ ਰਾਜਨੀਤਿਕ ਪਾਰਟੀ 'ਚ ਨਹੀਂ ਸੀ। ਆਪਣੇ ਦੇਸ਼ ਨੂੰ ਲੈ ਕੇ ਜਾਣਾ ਹੈ, ਪ੍ਰਧਾਨ ਮੰਤਰੀ ਜੀ ਨੇ ਔਰ ਸਾਡੇ ਸੰਗਠਨ ਨੇ ਸੋਚ ਸੋਚੀ ਹੈ। ਪਾਰਟੀ 'ਚ ਆਓ, ਮੰਡਲ ਪ੍ਰਧਾਨ ਬਣੋ, ਐਮਸੀ ਬਣੋ, ਤੁਹਾਡੀ ਕਿਸਮਤ ਔਰ ਤੁਹਾਡੀ ਮਿਹਨਤ ਦੇ ਉੱਤੇ ਆ। ਸਾਡੀ ਪਾਰਟੀ 'ਚ ਕੋਈ ਵੀ ਇਹੋ ਹੀ ਵਿਸ਼ੇਸ਼ਤਾ ਨਹੀਂ ਚੱਲਦੀ। ਇੱਥੇ ਵਰਕਰ ਦੀ ਮਿਹਨਤ ਵੇਖੀ ਜਾਂਦੀ ਹੈ ਔਰ ਸਾਡਾ ਕਿ ਅੱਜ ਫਲਾਣਾ ਪ੍ਰਧਾਨ ਬਣ ਗਿਆ ਤੇ ਉਹਦਾ ਧੜਾ ਜੀ, ਅੱਜ ਆਹ ਬਣ ਗਿਆ ਤੇ ਉਹਦਾ ਧੜਾ ਜੀ। ਬੀਜੇਪੀ ਦਾ ਇੱਕ ਹੀ ਧੜਾ ਹੁੰਦਾ, ਚੁਣਾਵ ਨਿਸ਼ਾਨ ਹੁੰਦਾ ਕਮਲ ਦਾ ਫੁੱਲ। ਹਰ 3 ਸਾਲ ਬਾਅਦ ਬਦਲ ਹੁੰਦਾ ਹੈ, ਸਾਡੀ ਪਾਰਟੀ ਦੀ ਬਦਲੀ ਹੈ। ਤੁਸੀਂ ਦੇਖੋ, ਸਾਡੀ ਪਾਰਟੀ ਤੋਂ ਲੈ ਕੇ ਅੱਜ ਦੇਸ਼ ਦੇ ਰਾਜ ਕਰ